ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲੇ ਚੋਂ। ਜਿਉਣ ਵਾਲੇ ਨੂੰ ਜ਼ਿਲ੍ਹਾ ਜਿਹੜਾ ਫਰੀਦਕੋਟ ਪੈ ਜਾਂਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਘਣੀਏ ਵਾਲਾ, ਔਲਖ, ਭਲੂਰ, ਇੱਕ ਪਾਸੇ ਸਮਾਲਸਰ ਵੀ ਨਾਲ ਹੀ ਰਹਿ ਜਾਂਦਾ ਇਹਦੇ। ਸਕਰੀਨ ਤੇ ਜਿਹੜੀ ਤੁਸੀਂ ਮੱਝ ਵੇਖ ਰਹੇ ਹੋ, ਅੱਜ ਦੀ ਵੀਡੀਓ ਇਹਦੀ ਆ। ਗੱਭਣ ਹੈ, ਤਿਆਰ ਆ ਸੂਣ ਵਾਸਤੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਦਿਓ ਜੀ ਡਿਟੇਲ ਇਹਦੀ ਆਪਣੀ ਮੱਝ ਦੀ।
ਇਹ ਮੱਝ ਆ ਜਾਣੀ ਕਿ ਤੀਜੇ ਸੂਏ ਮੱਝ ਆ ਜੀ ਆਪਣੀ।
ਠੀਕ ਹੈ ਜੀ।
ਤੇ ਸੂਪੂਗੀ ਲਗਭਗ ਇਹ ਚਾਰ ਤੋਂ ਪੰਜ ਕੁ ਦਿਨ ਲਊਗੀ।
ਠੀਕ ਹੈ ਜੀ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਪਿਛਲੇ ਸੂਏ ਤਕਰੀਬਨ ਤੇਰਾਂ ਕਿਲੋ ਆ ਜਾਣੀ ਕਿ ਇਹਦਾ ਸੀਗਾ ਦੁੱਧ ਜੀ।
ਦੋਸਤੋ, ਤੇਰਾਂ ਕਿਲੋ ਬਾਈ ਹੁਣੀ ਦੱਸਦੇ ਵੀ ਚੋਇਆ ਇਹਦੇ ਥੱਲਿਓਂ। ਚੰਗੀ ਮੱਝ ਆ, ਵੇਖ ਸਕਦੇ ਹੋ ਤੁਸੀਂ। ਲੇਵਾ ਵੀ ਆਪਾਂ ਤੁਹਾਨੂੰ ਨੇੜੇ ਤੋਂ ਵਿਖਾਵਾਂਗੇ ਦੋਸਤੋ। ਠੰਡੀ ਸੀਲ ਆ ਜਮਾਂ। ਬਾਕੀ ਬਾਈ ਥਣਾ ਥੁਣਾ ਦੀ ਕਿਵੇਂ, ਓਕੇ ਆ ਜਮਾਂ?
ਹਾਂ ਹਾਂ, ਥਣਾਂ ਦੀ ਆ ਜਾਣੀ ਕਿ ਗਾਰੰਟੀ
ਥਣਾ ਦੀ ਬਾਈ ਜੀ ਗਾਰੰਟੀ ਹੋਊਗੀ ਫੁੱਲ, ਬਾਈ ਦੱਸਦੇ ਆ। ਬਾਈ ਦੇ ਘਰ ਦੀ ਆ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਆ ਬਾਈ ਨਾਲ। ਆਪਣਾ ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚਲਾਵਾਂਗੇ, ਨਾਲ ਲਗਾਤਾਰ ਚੱਲੂਗਾ। ਬਾਈ ਤੋਰੋ ਇਹਨੂੰ ਮਾੜਾ ਜਿਹਾ। ਦੋਸਤੋ, ਕਾਲੀ ਸ਼ਾਹ ਜਮਾਂ। ਥਣ ਲੇਵਾ ਵੇਖ ਸਕਦੇ ਦੋਸਤੋ, ਇੱਕੋ ਜਿਹਾ ਜਮਾਂ, ਐ ਨਹੀਂ ਕੋਈ ਵੱਡਾ ਛੋਟਾ ਹੋਊ ਜਾਂ ਥਣ ਕੋਈ। ਮੋੜ ਲਈ। ਰੇਟ ਵੀ ਦੋਸਤੋ ਵੀਡੀਓ ਦੇ ਵਿੱਚ ਹੀ ਹੋਊਗਾ। ਚੰਗੀ ਮੱਝ ਆ। ਬਾਕੀ ਦੋਸਤੋ, ਕੱਦ ਇਹਦਾ ਦਰਮਿਆਨਾ, ਨਾ ਵੱਡਾ ਵਾਲਾ ਤੇ ਨਾ ਬਾਹਲਾ ਛੋਟਾ। ਸਿੰਗ ਸੁੰਗ ਵੇਖ ਸਕਦੇ ਹੋ, ਮੂੰਹ ਮੱਥੇ ਦੀ ਸੋਹਣੀ ਆ। ਬਾਈ ਫਿਰ ਇਹਦਾ ਕੀ ਰੇਟ ਕਰਨਾ ਜੀ?
ਇਹਦਾ ਰੇਟ ਤਰਾਨਵੇਂ ਹਜ਼ਾਰ ਰੁਪਈਆ ਜੀ।
ਦੋਸਤੋ, ਤਰਾਨਵੇਂ ਹਜ਼ਾਰ ਜਾਣੀ ਬਾਈ ਨੇ ਰੇਟ ਕੀਤਾ, ਫਿਕਸ ਜਿਹਾ ਰੇਟ ਆ।
ਲੈਣ ਦੇਣੀ ਹੈ।
ਬਾਈ ਦੱਸਦੇ ਸੀਗੇ ਵੀ ਮਾੜਾ ਮੋਟਾ ਮਾਣ ਤਾਣ ਹੋਊਗਾ ਵਿੱਚੋਂ, ਬਾਹਲਾ ਨਹੀਂ ਜਾਣੀ ਇਹਦੇ ਵਿੱਚੋਂ ਹੋਣਾ ਕੁਛ। ਪਰ ਨੇੜੇ ਤੋਂ ਤੁਹਾਨੂੰ ਲੇਵਾ ਵਿਖਾਵਾਂਗੇ। ਵੇਖ ਸਕਦੇ ਦੂਜੇ ਪਾਸੇ ਦੋਸਤੋ। ਬਾਕੀ ਹਜੇ ਤਿੰਨ ਚਾਰ ਦਿਨ ਆਰਾਮ ਨਾਲ ਲੈ ਜਾਣੇ ਨੇ, ਹਜੇ ਅਡਰ ਤਿਆਰ ਕਰੂਗੀ ਚੰਗਾ। ਇੱਕ ਦੋਸਤੋ ਬਾਈ ਹੁਣਾਂ ਕੋਲੇ ਵਹਿੜ ਆ, ਉਹ ਸਕਰੀਨ ਤੇ ਜਿਹੜੀ ਤੁਸੀਂ ਦੇਖ ਸਕਦੇ ਹੋ। ਸਿੰਗ ਆ ਇਹਦੇ ਥੋੜੇ। ਬਾਈ ਕਰੀਏ ਇਹਨੂੰ ਖੜੀ ਮਾੜੀ। ਇਹ ਬਾਈ ਨੇ ਫ੍ਰੀ ਦੇਣੀ ਹੈ ਇਹ, ਜੇ ਕੋਈ ਸਾਂਭਣ ਵਾਲਾ ਲੈ ਜਾਊਗਾ ਤਾਂ। ਹੈ ਐਚ ਐਫ ਹੈ ਤੇ ਪਰ ਥੋੜੀ ਸੰਭਾਈ ਵੱਲੋਂ ਕਮਜ਼ੋਰ ਆ।
ਥਣ ਥੁਣ ਵੀ ਵਿਖਾ ਦਿੰਦੇ ਤੁਹਾਨੂੰ, ਮਾੜਾ ਇੱਧਰ ਨੂੰ ਘੁਮਾਇਓ ਉਹਨੂੰ। ਚਾਰ ਹੀ ਥਣ ਦੋਸਤੋ, ਵੇਖ ਸਕਦੇ ਹੋ। ਇਹ ਬਾਈ ਨੇ ਫ੍ਰੀ ਦੇਣੀ ਆ, ਕੋਈ ਜੇ ਕੋਈ ਸਾਂਭ ਸਕਦਾ ਤਾਂ ਲੈ ਜਾਵੇ। ਬਾਈ ਕੋਲੇ ਵੀ ਆਈ ਆਈ ਹੈ ਇਹ ਗਾਉਂ, ਇੱਥੇ ਕੋਈ ਸੜਕ ਤੇ ਸੱਟ ਗਿਆ ਸੀਗਾ ਤੇ ਕੁੱਤੇ ਢਾਈ ਬੈਠੇ ਸੀ ਇਹਨੂੰ। ਬਾਕੀ ਤੁਸੀਂ ਗੱਲਬਾਤ ਆ ਜਿਹੜੀ ਕਰ ਸਕਦੇ ਹੋ ਬਾਈ ਨਾਲ। ਸਿੰਗ ਜ਼ਰੂਰ ਆ ਦੋਸਤੋ, ਪਰ ਵਹਿੜ ਚੰਗੀ ਹੈ।